ਛੋਟੇ ਹੁੰਦੇ ਦੀ ਹੀ ਉਹਦੀ ਮਾਂ ਮਰ ਗਈ ਸੀ। ਉਹਦੀ ਚਾਚੀ ਨੇ ਉਹਨਾਂ ਨੂੰ ਪਾਲਿਆ ਸੀ। ਉਹੀ ਚਾਚੀ ਉਹਨਾਂ ਨੂੰ ਪਿਆਰ ਤਾਂ ਬਹੁਤ ਕਰਦੀ ਸੀ, ਪਰ ਫਿਰ ਵੀ ਉਹ ਮਾਂ ਵਾਲੇ ਪਿਆਰ ਦੀ ਉਹਨੂੰ ਹਮੇਸ਼ਾ ਘਾਟ ਰਹੀ ਸੀ। ਉਹਦੀ ਚਾਚੀ ਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਘਰ ਦੇ ਵਿੱਚ ਤਿੰਨ ਜਵਾਕ ਸੀ, ਪਰ ਰਾਤ ਨੂੰ ਸੌਣ ਵੇਲੇ ਚਾਚੀ ਸਿਰਫ਼ ਆਪਦੇ ਜਵਾਕਾਂ ਨੂੰ ਹੀ ਆਵਾਜ਼ ਮਾਰਦੀ ਸੀ। ਉਹਨੂੰ ਕਦੇ ਆਵਾਜ਼ ਮਾਰ ਕੇ ਨਹੀਂ ਕਿਹਾ ਸੀ ਕਿ ਪੁੱਤ ਆ ਜਾ, ਤੈਨੂੰ ਵੀ ਸਵਾ ਦੇਵਾਂ। ਉਹ ਹਮੇਸ਼ਾ ਹੀ ਇੱਕ ਟੁੱਟੀ ਜਿਹੀ ਮੰਜੀ 'ਤੇ ਪੈ ਕੇ ਇਕੱਲਾ ਹੀ ਸੌਂ ਜਾਂਦਾ ਸੀ ਤੇ ਉਹਦਾ ਬਾਪੂ ਜਦੋਂ ਥੱਕਿਆ ਹਾਰਿਆ ਖੇਤ ਤੋਂ ਆਉਂਦਾ ਤਾਂ ਆ ਕੇ ਉਹਦੇ ਸੁੱਤੇ ਪਏ ਦੇ ਸਿਰ 'ਤੇ ਹੱਥ ਫੇਰ ਆਖਦਾ, "ਸੌਂ ਗਿਆ ਮੇਰਾ ਸ਼ੇਰ ਬੱਗਾ।" ਉਹਦਾ ਚਾਚਾ ਉਹਨੂੰ ਕਹਿ ਦਿੰਦਾ ਸੀ ਕਿ ਪੁੱਤ ਤੂੰ ਮੇਰੇ ਨਾਲ ਸੌਂ ਜਾਇਆ ਕਰ, ਪਰ ਜਦੋਂ ਉਹਦੀ ਚਾਚੀ ਲਾਲ ਅੱਖਾਂ ਕੱਢਦੀ ਤਾਂ ਉਹ ਵੀ ਚੁੱਪ ਕਰ ਜਾਂਦਾ। ਤੇ ਉਹ ਵੀ ਇਹ ਸਮਝ ਜਾਂਦਾ ਸੀ ਕਿ ਉਹ ਉਸ ਮੰਜੀ 'ਤੇ ਹੀ ਠੀਕ ਹੈ। ਇਸ ਲਈ ਉਹ ਕਦੇ ਵੀ ਰਾਤ ਨੂੰ ਆਪਣੀ ਚਾਚੀ ਦੇ ਕਮਰੇ ਵਿੱਚ ਨਹੀਂ ਵੜਿਆ ਸੀ। ਕਈ ਵਾਰੀ ਉਹ ਬੈਠਾ-ਬੈਠਾ ਆਪਦੇ ਬਾਪੂ ਦੀ ਵੇਟ ਕਰਨ ਲੱਗਦਾ ਕਿ ਜਦੋਂ ਬਾਪੂ ਆਵੇਗਾ ਤਾਂ ਉਸ ਤੋਂ ਬਾਤ ਸੁਣ ਕੇ ਸੌਂਵਾਂਗਾ, ਪਰ ਉਸ ਦਾ ਬਾਪੂ ਕਦੇ ਖੇਤੋਂ ਟਾਈਮ ਸਿਰ ਨਹੀਂ ਆਇਆ ਸੀ। ਉਸ ਨੂੰ ਤਾਂ ਜਿਵੇਂ ਖੇਤ ਹੀ ਪਿਆਰੇ ਸੀ। ਕਈ ਵਾਰ ਉਸ ਨੇ ਬਾਪੂ ਨੂੰ ਕਿਹਾ ਸੀ ਕਿ ਬਾਪੂ ਤੂੰ ਵੀ ਕਦੇ ਘਰੇ ਰਹਿ ਪਿਆ ਕਰ, ਤੂੰ ਸਾਰਾ ਦਿਨ ਖੇਤੋਂ ਹੀ ਨਹੀਂ ਮੁੜਦਾ, ਮੈਂ ਸਕੂਲੋਂ ਆ ਕੇ ਤੈਨੂੰ ਹੀ ਉਡੀਕਦਾ ਰਹਿੰਦਾ ਹਾਂ। ਤਾਂ ਬਾਪੂ ਕਹਿੰਦਾ, ਪੁੱਤ ਇਹ ਸਭ ਤੇਰੇ ਭਲੇ ਕਰਕੇ ਹੀ ਕਰ ਰਿਹਾ ਹਾਂ, ਚਾਰ ਪੈਸੇ ਜੁੜ ਜਾਣਗੇ ਤਾਂ ਤੇਰੀ ਜ਼ਿੰਦਗੀ ਬਣ ਜਾਊਗੀ। ਬਾਪੂ ਦੀ ਇਹ ਗੱਲ ਸੁਣ ਕੇ ਉਹ ਚੁੱਪ ਕਰ ਜਾਂਦਾ। ਪਰ ਹੁਣ ਉਹ ਜਵਾਨ ਹੋ ਗਿਆ ਸੀ। ਉਸ ਦੀ ਉਮਰ 22 ਸਾਲ ਹੋ ਗਈ ਸੀ। ਉਹ ਬਹੁਤ ਹੀ ਸੋਹਣਾ ਸੁਨੱਖਾ ਗੱਭਰੂ ਬਣ ਗਿਆ ਸੀ ਤੇ ਉਹਦੀ ਚਾਚੀ ਦੇ ਮੁੰਡੇ ਤੇ ਕੁੜੀ ਵੀ ਜਵਾਨ ਹੋ ਗਏ ਸੀ। ਹੁਣ ਚਾਚੀ ਆਪਣੇ ਮੁੰਡੇ ਲਈ ਰਿਸ਼ਤਾ ਲੱਭ ਰਹੀ ਸੀ। ਚਾਚੀ ਦਾ ਮੁੰਡਾ ਭਾਵੇਂ ਛੋਟਾ ਸੀ, ਪਰ ਚਾਚੀ ਆਪਣਾ ਮੁੰਡਾ ਪਹਿਲਾਂ ਵਿਆਹੁਣਾ ਚਾਹੁੰਦੀ ਸੀ। ਇਸ ਦਾ ਇੱਕ ਖਾਸ ਕਾਰਨ ਸੀ ਕਿ ਉਹਦੀ ਮਾਂ ਦੇ ਗਹਿਣੇ ਵੀ ਚਾਚੀ ਦੇ ਕੋਲ ਹੀ ਸੀ ਤੇ ਚਾਚੀ ਦੇ ਮਨ ਵਿੱਚ ਇਹ ਲਾਲਚ ਸੀ ਕਿ ਇਹ ਸਾਰੇ ਗਹਿਣੇ ਮੈਂ ਆਪਣੀ ਨੂੰਹ ਨੂੰ ਪਾ ਦੇਵਾਂਗੀ। ਇਸ ਲਈ ਚਾਚੀ ਨੇ ਆਪਣਾ ਮੁੰਡਾ ਵਿਆਹ ਲਿਆ ਤੇ ਸਾਰੇ ਗਹਿਣੇ ਆਪਣੀ ਨੂੰਹ ਨੂੰ ਪਾ ਦਿੱਤੇ। ਹੁਣ ਚਾਚੀ ਦੀ ਨੂੰਹ ਘਰੇ ਛੰਮ-ਛੰਮ ਕਰਦੀ ਫਿਰਦੀ ਰਹਿੰਦੀ ਸੀ ਤੇ ਚਾਚੀ ਆਪਦੀ ਨੂੰਹ ਨੂੰ ਵੇਖ-ਵੇਖ ਜਿਉਂਦੀ ਸੀ। ਹੁਣ ਤਾਂ ਚਾਚੀ ਨੇ ਉਹਦਾ ਕੋਠੇ 'ਤੇ ਚੜ੍ਹਨਾ ਬੰਦ ਵੀ ਕਰ ਦਿੱਤਾ ਸੀ ਕਿ ਮੇਰੀ ਨੂੰਹ ਦੇ ਵਿੱਚ ਵੱਜਦਾ ਫਿਰਦਾ ਰਹਿੰਦਾ ਹੈ, ਚੁੱਪ ਕਰਕੇ ਵਿਹੜੇ ਦੇ ਵਿੱਚ ਬਹਿ ਕੇ ਰੋਟੀ ਫੜ ਲਿਆ ਕਰ। ਤੇ ਰੋਟੀ ਵੀ ਚਾਚੀ ਉਹਨੂੰ ਆਪ ਹੀ ਫੜਾਉਂਦੀ ਸੀ ਜਾਂ ਫਿਰ ਚਾਚੀ ਦੀ ਕੁੜੀ ਫੜਾਉਂਦੀ ਸੀ। ਆਪਦੀ ਨੂੰਹ ਨੂੰ ਉਹ ਕਦੇ ਵੀ ਉਹਨੂੰ ਚਾਹ ਪਾਣੀ ਨਹੀਂ ਫੜਾਉਣ ਦਿੰਦੀ ਸੀ। ਚਾਚੀ ਨੇ ਹੁਣ ਪਸ਼ੂ ਵੀ ਘਟਾ ਦਿੱਤੇ ਸੀ, ਕਿਉਂਕਿ ਉਸ ਦਾ ਮੁੰਡਾ ਨੌਕਰੀ 'ਤੇ ਜੋ ਲੱਗ ਗਿਆ ਸੀ।
ਤੇ ਉਹਦੀ ਨੂੰਹ ਨੂੰ ਵੀ ਧਾਰਾਂ ਕੱਢਣੀਆਂ ਨਹੀਂ ਆਉਂਦੀਆਂ ਸੀ। ਇਸ ਲਈ ਚਾਚੀ ਨੇ ਹੁਣ ਪਸ਼ੂ ਸਾਰੇ ਹੀ ਵੇਚ ਦਿੱਤੇ ਸੀ ਤੇ ਦੁੱਧ ਵੀ ਮੁੱਲ ਲਾ ਲਿਆ ਸੀ। ਪਰ ਦੁੱਧ ਲੈਣ ਨਾ ਤਾਂ ਚਾਚੀ ਜਾਂਦੀ ਸੀ ਤੇ ਨਾ ਹੀ ਚਾਚੀ ਦਾ ਮੁੰਡਾ, ਉਹ ਹੀ ਦੁੱਧ ਲੈਣ ਜਾਂਦਾ ਸੀ। ਇੱਕ ਦਿਨ ਜਦੋਂ ਉਹ ਦੁੱਧ ਲੈਣ ਗਿਆ ਤਾਂ ਉਸ ਦਿਨ ਪ੍ਰੀਤੋ ਤਾਈ ਘਰੇ ਨਹੀਂ ਸੀ। ਉਹਨਾਂ ਦੇ ਘਰੇ ਇੱਕ 20-22 ਸਾਲ ਦੀ ਨੌਜਵਾਨ ਕੁੜੀ ਸੀ ਤੇ ਜਦੋਂ ਉਹ ਦੁੱਧ ਲੈਣ ਗਿਆ ਤਾਂ ਉਹ ਕੁੜੀ ਨੂੰ ਦੇਖ ਕੇ ਪਿੱਛੇ ਖੜ੍ਹ ਗਿਆ ਤੇ ਕਹਿਣ ਲੱਗਾ, ਦੁੱਧ ਲੈ ਕੇ ਜਾਣਾ। ਕੁੜੀ ਕਹਿਣ ਲੱਗੀ, ਹਾਂ ਹਾਂ, ਮੈਨੂੰ ਮਾਸੀ ਦੱਸ ਕੇ ਗਈ ਹੈ ਕਿ ਇੱਕ ਮੁੰਡਾ ਦੁੱਧ ਲੈਣ ਆਏਗਾ, ਤੇਰੀ ਦੁੱਧ ਵਾਲੀ ਡੋਲੀ ਉਹ ਹਾਰਿਆਂ 'ਤੇ ਪਈ ਹੈ, ਚੁੱਕ ਕੇ ਲੈ ਜਾ। ਉਹਨੇ ਹਾਰਿਆਂ ਤੋਂ ਦੁੱਧ ਵਾਲੀ ਡੋਲੀ ਚੱਕੀ ਤੇ ਵਾਪਸ ਘਰੇ ਆ ਗਿਆ। ਫਿਰ ਉਹ ਖੇਤ ਆਪਣੇ ਬਾਪੂ ਦੇ ਕੋਲ ਚਲਾ ਗਿਆ। ਉਹ ਤੇ ਬਾਪੂ ਕਿੰਨਾ ਚਿਰ ਹੀ ਖੇਤ ਕੰਮ ਕਰਦੇ ਰਹੇ। ਬਾਪੂ ਵੀ ਹੁਣ ਉਹਦਾ ਝੋਰਾ ਜਿਹਾ ਕਰਨ ਲੱਗ ਪਿਆ ਸੀ, ਕਿਉਂਕਿ ਹੁਣ ਉਹਦੀ ਚਾਚੀ ਉਹਨਾਂ ਨੂੰ ਗੱਲ-ਗੱਲ 'ਤੇ ਰੋਕਣ-ਟੋਕਣ ਜੋ ਲੱਗ ਗਈ ਸੀ। ਪਰ ਨਾ ਤਾਂ ਉਹਦੇ ਬਾਪੂ ਦੀ ਘਰ ਵਿੱਚ ਚੱਲਦੀ ਸੀ ਤੇ ਨਾ ਹੀ ਉਹਨਾਂ ਦੇ ਚਾਚੇ ਦੀ। ਘਰ ਵਿੱਚ ਤਾਂ ਸਿਰਫ਼ ਚਾਚੀ ਦੀ ਹੀ ਚੱਲਦੀ ਸੀ। ਹਰ ਰੋਜ਼ ਹੀ ਪ੍ਰੀਤੋ ਤਾਈ ਦੇ ਘਰੇ ਦੁੱਧ ਲੈਣ ਜਾਂਦਾ ਸੀ ਤੇ ਇੱਕ ਦਿਨ ਪ੍ਰੀਤੋ ਤਾਈ ਉਹਦੇ ਘਰੇ ਆਈ ਤੇ ਉਹਦੀ ਚਾਚੀ ਨਾਲ ਗੱਲ ਕਰਨ ਲੱਗੀ। ਉਹ ਉਹਦੀ ਚਾਚੀ ਨੂੰ ਕਹਿਣ ਲੱਗੀ, ਕੁੜੇ ਵੱਡਾ ਤਾਂ ਇਹ ਆ, ਪਰ ਵਿਆਹ ਲਿਆ ਤੂੰ ਪਹਿਲਾਂ, ਆਪਣਾ ਨਾ ਇਹਦਾ ਵਿਆਹ ਨਹੀਂ ਕਰਨਾ? ਤਾਂ ਚਾਚੀ ਕਹਿਣ ਲੱਗੀ, ਨਾ ਮੈਂ ਹੁਣ ਕੀ ਕਰਾਂ, ਲੋਕਾਂ ਨਾਲ ਲੜਨ ਲੱਗ ਜਾਵਾਂ? ਜਦੋਂ ਅਗਲਿਆਂ ਨੇ ਰਿਸ਼ਤਾ ਹੀ ਮੇਰੇ ਮੁੰਡੇ ਨੂੰ ਕਰਵਾਇਆ ਤਾਂ ਫਿਰ ਮੈਂ ਇਹਨੂੰ ਕਿੱਥੇ ਵਿਆਹ ਦੇਵਾਂ? ਤਾਂ ਪ੍ਰੀਤੋ ਤਾਈ ਕਹਿਣ ਲੱਗੀ, ਜੇਕਰ ਕੋਈ ਇਹਨੂੰ ਰਿਸ਼ਤਾ ਕਰਵਾਵੇ ਤਾਂ ਫਿਰ। ਚਾਚੀ ਹੱਸੀ ਤੇ ਕਹਿਣ ਲੱਗੀ, ਇਹਨੂੰ ਰਿਸ਼ਤਾ? ਇਹਨੂੰ ਰਿਸ਼ਤਾ ਕਿਹਨੇ ਕਰਨਾ ਭੈਣੇ, ਇਹ ਤਾਂ ਇੰਨਾ ਪੜ੍ਹਿਆ ਵੀ ਨਹੀਂ ਤੇ ਨਾ ਹੀ ਇਹ ਨੌਕਰੀ 'ਤੇ ਲੱਗਿਆ, ਫਿਰ ਦੱਸ ਵਹੀਵਾਨ ਨੂੰ ਰਿਸ਼ਤਾ ਕੌਣ ਕਰਾਊ? ਪ੍ਰੀਤੋ ਤਾਈ ਹੱਸੀ ਤੇ ਕਹਿਣ ਲੱਗੀ, ਲੈ ਕੁੜੇ, ਵਹੀਵਾਨ ਬੰਦਾ ਨਹੀਂ ਹੁੰਦਾ ਕੁੜੇ, ਖੇਤੀ ਤਾਂ ਸਭ ਤੋਂ ਉੱਤਮ ਮੰਨੀ ਜਾਂਦੀ ਹੈ। ਨਾ ਇਹਨੂੰ ਰਿਸ਼ਤਾ ਮੈਂ ਕਰਾਉਂਦੀ ਆਂ, ਤੂੰ ਦੱਸ ਕਿ ਮੁੰਡਾ ਕਿੱਦਣ ਵਿਖਾਉਣਾ? ਚਾਚੀ ਹੱਸੀ ਤੇ ਕਹਿਣ ਲੱਗੀ, ਤੂੰ ਰਿਸ਼ਤਾ ਭੈਣੇ, ਤੂੰ ਇਹਦਾ ਰਿਸ਼ਤਾ ਕਰਾਉਣਾ? ਪ੍ਰੀਤੋ ਤਾਈ ਕਹਿੰਦੀ, ਆਪਦੀ ਭਾਣਜੀ ਦਾ ਰਿਸ਼ਤਾ। ਪਹਿਲਾਂ ਆਪਦੀ ਭਾਣਜੀ ਨੂੰ ਇਹਦੀ ਫੋਟੋ ਦਿਖਾ ਦੇ, ਨਾਲੇ ਇਹਦੇ ਬਾਰੇ ਦੱਸ ਦੇ ਸਾਰਾ ਕੁਝ। ਜੇਕਰ ਅਗਲੀ ਪਸੰਦ ਕਰੇਗੀ ਤਾਂ ਹੀ ਵਿਆਹ ਹੋਊਗਾ, ਤੇਰੀ ਮਰਜ਼ੀ ਥੋੜ੍ਹੀ ਚੱਲਣੀ ਆ, ਅਗਲੀ ਆਪ ਦਾ ਵੀ ਦੇਖੇਗੀ, ਉਹਦੀ ਮਾਂ ਵੀ ਦੇਖੇਗੀ, ਫਿਰ ਹੀ ਹੋਵੇਗਾ ਨਾ ਰਿਸ਼ਤਾ।
ਪ੍ਰੀਤੋ ਤਾਈ ਹੱਸੀ ਤੇ ਕਹਿਣ ਲੱਗੀ, "ਭੈਣੇ, ਮੈਂ ਇਹ ਕੰਮ ਪਹਿਲਾਂ ਹੀ ਕਰਕੇ ਆਈ ਹਾਂ। ਮੇਰੀ ਭਾਣਜੀ ਨੇ ਮੁੰਡਾ ਦੇਖਿਆ ਹੋਇਆ ਹੈ ਤੇ ਉਹਨੂੰ ਮੁੰਡਾ ਬਹੁਤ ਪਸੰਦ ਹੈ ਤੇ ਮੈਂ ਤਾਂ ਇਹਦੀ ਫੋਟੋ ਉਹਦੀ ਮਾਂ ਨੂੰ ਵੀ ਵਿਖਾ ਦਿੱਤੀ ਆ। ਉਹ ਸਾਰਿਆਂ ਨੂੰ ਹੀ ਮੁੰਡਾ ਪਸੰਦ ਏ। ਤੇ ਜਦੋਂ ਕੁੜੀ ਨੂੰ ਮੁੰਡਾ ਪਸੰਦ ਏ ਤਾਂ ਫਿਰ ਤੈਨੂੰ ਕੀ ਦਿੱਕਤ ਆ? ਬਾਕੀ ਭਾਈ ਮੁੰਡੇ ਤੋਂ ਮੈਂ ਆਪ ਪੁੱਛ ਲੈਂਦੀ ਆਂ।" ਫਿਰ ਉਹਨੇ ਮੁੰਡੇ ਤੋਂ ਪੁੱਛਿਆ ਕਿ ਦੱਸ ਪੁੱਤ, ਤੂੰ ਰੋਜ਼ਾਨਾ ਦੁੱਧ ਲੈਣ ਸਾਡੇ ਘਰ ਆਉਂਦਾ, ਦੱਸ ਤੈਨੂੰ ਉਹ ਕੁੜੀ ਪਸੰਦ ਏ? ਮੁੰਡੇ ਨੇ ਸੰਗਦੇ ਨੇ ਨੀਵੀਂ ਪਾ ਲਈ ਤੇ ਕਹਿਣ ਲੱਗਿਆ, "ਤਾਈ, ਜਿਵੇਂ ਤੁਹਾਨੂੰ ਠੀਕ ਲੱਗੇ।" ਮੁੰਡੇ ਨੇ ਇੰਨਾ ਕਹਿ ਕੇ ਤਾਈ ਨੇ ਮੁੰਡੇ ਦੇ ਪਿਓ ਦੇ ਨਾਲ ਗੱਲ ਕਰਕੇ ਤੇ ਮੁੰਡੇ ਦੇ ਚਾਚੇ ਨਾਲ ਗੱਲ ਕਰਕੇ ਝੱਟ ਮੁੰਡੇ ਦੇ ਗੁੱਟ 'ਤੇ ਖੰਭਣੀ ਬੰਨ੍ਹ ਦਿੱਤੀ। 20 ਦਿਨਾਂ ਦੇ ਵਿੱਚ ਹੀ ਪ੍ਰੀਤੋ ਦੀ ਭਾਣਜੀ ਤੇ ਉਸ ਮੁੰਡੇ ਦਾ ਵਿਆਹ ਹੋ ਗਿਆ। ਹੁਣ ਪ੍ਰੀਤੋ ਦੀ ਭਾਣਜੀ ਮੁੰਡੇ ਦੇ ਘਰ ਆ ਚੁੱਕੀ ਸੀ ਤੇ ਉਹ ਮੁੰਡੇ ਦਾ ਪੂਰਾ ਖਿਆਲ ਰੱਖਦੀ ਸੀ। ਕਿਉਂਕਿ ਉਹ ਦੋਨੋਂ ਪਤੀ-ਪਤਨੀ ਜੋ ਬਣ ਚੁੱਕੇ ਸੀ। ਪਰ ਚਾਚੀ ਨੂੰ ਬਹੁਤ ਤਕਲੀਫ਼ ਹੁੰਦੀ ਸੀ। ਜਦੋਂ ਉਹ ਚੁੱਲ੍ਹੇ ਚੌਂਤਰੇ ਵਿੱਚ ਵੜਦੀ, ਉਸ ਨੂੰ ਲੱਗਦਾ ਕਿ ਜਿਵੇਂ ਮੇਰੀ ਨੂੰਹ ਦਾ ਅੱਧ ਵੰਡਿਆ ਗਿਆ ਹੋਵੇ ਤੇ ਜਿਵੇਂ ਮੇਰੇ ਪੁੱਤ ਦਾ ਅੱਧਾ ਘਰ ਰਹਿ ਗਿਆ ਹੋਵੇ। ਚਾਚੀ ਬਹੁਤ ਤਿੜਫਿੜ ਕਰਦੀ, ਬਹੂ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਬਹੁਤ ਦਿੰਦੀ, ਪਰ ਉਸ ਕੁੜੀ ਨੇ ਚਾਚੀ ਦੀ ਇੱਕ ਨਾ ਸੁਣੀ। ਮੁੰਡੇ ਨੇ ਸਾਰੀ ਗੱਲ ਦੱਸ ਦਿੱਤੀ ਕਿ ਉਹ ਕਿਹਨਾਂ ਹਾਲਾਤਾਂ ਦੇ ਵਿੱਚ ਪਲਿਆ ਹੈ ਤੇ ਕਿਵੇਂ ਪਾਲਿਆ ਹੈ। ਮੁੰਡੇ ਦੇ ਸਾਰੇ ਹਾਲਾਤ ਜਾਣ ਕੇ ਕੁੜੀ ਬਹੁਤ ਦੁਖੀ ਹੋਈ ਤੇ ਫਿਰ ਉਸਨੇ ਆਪਦੇ ਸਹੁਰੇ ਦੇ ਨਾਲ ਗੱਲ ਕਰਕੇ ਕਿਹਾ ਕਿ ਜੇਕਰ ਸਾਂਝੇ ਰਹਿਣਾ ਹੈ ਤਾਂ ਚਾਚੀ ਨੂੰ ਕਹੋ ਕਿ ਗੱਲ-ਗੱਲ 'ਤੇ ਤੜਫਿਆ ਨਾ ਕਰੇ। ਜਦੋਂ ਚਾਚੀ ਇਹਨਾਂ ਦੇ ਨਾਲ ਬੁਰਾ ਵਿਵਹਾਰ ਕਰਦੀ ਹੈ ਤਾਂ ਮੈਨੂੰ ਬਹੁਤ ਮਾੜਾ ਲੱਗਦਾ ਹੈ। ਨਹੀਂ ਤਾਂ ਫਿਰ ਜੇਕਰ ਚਾਚੀ ਨੂੰ ਜ਼ਿਆਦਾ ਹੀ ਤਕਲੀਫ਼ ਹੈ ਤਾਂ ਰੋਟੀ ਅੱਡ ਕਰ ਲੈਂਦੇ ਹਾਂ, ਕਿਉਂਕਿ ਮੇਰੇ ਆਉਣ ਤੋਂ ਪਹਿਲਾਂ ਜੋ ਹੋ ਗਿਆ ਸੋ ਹੋ ਗਿਆ, ਪਰ ਹੁਣ ਮੈਂ ਆਪਦੇ ਪਤੀ ਨੂੰ ਸਿਰੀਆਂ ਵਾਂਗ ਰਹਿੰਦੇ ਨਹੀਂ ਦੇਖ ਸਕਦੀ। ਅੱਗੋਂ ਚਾਚੀ ਵੀ ਕਹਿਣ ਲੱਗੀ, "ਹਾਂ ਹਾਂ, ਕਰ ਲਓ ਅੱਡ ਰੋਟੀ ਹੁਣ, ਤੇਰੀਆਂ ਮੇਰੀਆਂ ਖਾ-ਖਾ ਕੇ ਆਖਰ ਹੁਣ ਤੁਸੀਂ ਮੈਨੂੰ ਆਹੀ ਸ਼ਾਬਾਸ਼ ਦੇਣੀ ਸੀ ਮੈਨੂੰ।" ਦੋਨਾਂ ਭਰਾਵਾਂ ਨੇ ਰਾਏ ਕੀਤੀ ਕਿ ਨਿੱਤ ਦਾ ਕਲੇਸ਼ ਮਾੜਾ ਹੁੰਦਾ ਹੈ, ਇਸ ਲਈ ਰੋਟੀ ਅੱਡੋ-ਅੱਡ ਕਰ ਲਈ ਤੇ ਹੌਲੀ-ਹੌਲੀ ਵਾਹੀ ਵੀ ਅੱਡੋ-ਅੱਡ ਹੋ ਗਈ। ਹੁਣ ਚਾਚੀ ਨੂੰ ਅਹਿਸਾਸ ਹੋਇਆ ਸੀ ਕਿ ਜਦੋਂ ਇਕੱਠੇ ਰਹਿੰਦੇ ਸੀ ਤਾਂ ਕਿੰਨੀ ਜ਼ਿਆਦਾ ਫਸਲ ਹੁੰਦੀ ਸੀ ਤੇ ਕੰਮ ਵੀ ਮਿੰਟੋ-ਮਿੰਟੀ ਹੋ ਜਾਂਦਾ ਸੀ, ਪਰ ਚਾਚੀ ਦੀ ਮਾੜੀ ਨੀਤ ਨੇ ਸਭ ਕੁਝ ਅਲੱਗ-ਅਲੱਗ ਕਰ ਦਿੱਤਾ ਸੀ। ਹੁਣ ਉਹ ਆਪਣੇ ਪਿਓ ਨੂੰ ਵੀ ਆਖਦਾ ਹੁੰਦਾ ਸੀ ਕਿ ਬਾਪੂ, ਤੂੰ ਹੁਣ ਮੰਜੇ 'ਤੇ ਬਹਿ ਕੇ ਆਰਾਮ ਨਾਲ ਖਾ, ਖੇਤ ਤਾਂ ਹੁਣ ਸਾਰਾ ਕੰਮ ਮੈਂ ਕਰੂੰਗਾ। ਸਾਰਾ ਕੰਮ ਮੁੰਡੇ ਨੇ ਸੰਭਾਲ ਲਿਆ ਸੀ।
ਤੇ ਹੁਣ ਉਸ ਦਾ ਬਾਪੂ ਸਿਰਫ਼ ਖੇਤ ਉਸ ਦੀ ਰੋਟੀ ਲੈ ਕੇ ਜਾਂਦਾ ਸੀ। ਉਸ ਦੇ ਘਰ ਵਾਲੀ ਵੀ ਬਹੁਤ ਸਿਆਣੀ ਕੁੜੀ ਸੀ। ਉਸ ਨੇ ਵੀ ਉਹਦੀ ਮਾਂ ਵਾਂਗੂ ਸਾਰਾ ਘਰ ਵਧੀਆ ਸਾਂਭ ਲਿਆ ਸੀ ਤੇ ਹੁਣ ਉਹਦੀ ਚਾਚੀ ਉਸ ਦੇ ਵੱਲ ਦੇਖ-ਦੇਖ ਕੇ ਝੁਰਦੀ ਸੀ ਕਿ ਉਹ ਕਿੰਨੀ ਕਾਮੀ ਕੁੜੀ ਹੈ। ਪਰ ਉਸ ਨੇ ਆਪਣੀ ਨੂੰਹ ਨੂੰ ਸਿਰ 'ਤੇ ਚੜ੍ਹਾ ਲਿਆ ਸੀ ਕਿ ਹੁਣ ਉਹਦੀ ਨੂੰਹ ਡੱਕਾ ਵੀ ਨਹੀਂ ਤੋੜਦੀ ਸੀ ਤੇ ਹੁਣ ਸਾਰਾ ਕੰਮ ਚਾਚੀ ਨੂੰ ਆਪ ਹੀ ਕਰਨਾ ਪੈਂਦਾ ਸੀ। ਆਮ ਹੀ ਦੇਖਿਆ ਗਿਆ ਹੈ ਕਿ ਜਿਨ੍ਹਾਂ ਬੱਚਿਆਂ ਦੇ ਛੋਟੇ ਹੁੰਦਿਆਂ ਦੇ ਮਾਂ ਜਾਂ ਬਾਪ ਮੁੱਕ ਜਾਂਦੇ ਹਨ, ਉਹਨਾਂ ਨਾਲ ਅਕਸਰ ਹੀ ਤਾਈਆਂ, ਚਾਚੀਆਂ ਇੱਦਾਂ ਹੀ ਕਰਦੀਆਂ ਹਨ। ਪਰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਤਾਂ ਮਾਸੂਮ ਦੀ ਮਾਂ ਨਹੀਂ ਹੁੰਦੀ ਤੇ ਦੂਸਰਾ ਉਹਦੇ ਨਾਲ ਇੱਦਾਂ ਦਾ ਵਿਵਹਾਰ ਉਸ ਦੇ ਦਿਲ 'ਤੇ ਬਹੁਤ ਬੁਰਾ ਅਸਰ ਪਾਉਂਦਾ ਹੈ। ਇਸ ਲਈ ਕਦੇ ਵੀ ਕਿਸੇ ਮਾਸੂਮ ਦੇ ਨਾਲ ਇਸ ਤਰ੍ਹਾਂ ਨਾ ਕਰੋ, ਕਿਉਂਕਿ ਤਾਈ ਤਾਂ ਚਾਚੀਆਂ ਵੀ ਮਾਂ ਦੇ ਸਮਾਨ ਹੀ ਹੁੰਦੀਆਂ ਹਨ, ਜੇਕਰ ਕੋਈ ਸਮਝੇ ਤਾਂ।